ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਇੱਕ ਇਨਫੋਰਮੇਟਿਵ ਵੀਡੀਓ ਹੈਗੀ ਜਿਹੜੀ ਉਹ ਵਾਲੀ ਲੈ ਕੇ ਆਏ ਆਂਗੇ। ਇਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜੀ ਵੀ ਜਿਹੜੇ ਆਪਣੇ ਮੇਰੇ ਕੋਲ ਕੁਐਸਚਨ ਆਉਂਦਾ ਹੁੰਦਾ ਹੈਗਾ, ਇੱਕ ਇੰਸਟਾਗ੍ਰਾਮ ਦੇ ਵਿੱਚ ਡੀ ਐਮ ਦੇ ਵਿੱਚ ਕੁਐਸਚਨ ਆਉਂਦਾ ਹੁੰਦਾ ਹੈਗਾ ਕਿ ਜਿਹੜੇ ਆਪਾਂ ਹਾਂ ਸੂਟਸ ਰੈਡੀ ਕਰਦੇ ਆਂਗੇ, ਇਹਦੇ ਆਪਾਂ ਨੇ ਪ੍ਰਾਈਸਿਸ ਨੇ ਜਿਹੜੇ ਉਹ ਕਿਵੇਂ ਬਣਾਉਣੇ ਨੇਗੇ, ਇਹ ਆਪਾਂ ਨੇ ਕਿਸ ਹਿਸਾਬ ਦੇ ਨਾਲ, ਕਿਸ ਕੱਪੜੇ ਦੇ ਹਿਸਾਬ ਦੇ ਨਾਲ ਲੈਣੇ ਜਾਂ ਵਰਕ ਦੇ ਹਿਸਾਬ ਦੇ ਨਾਲ ਆਪਾਂ ਨੇ ਲੈਣੇ ਨੇਗੇ, ਹੈ ਨਾ। ਇਹ ਤੁਹਾਨੂੰ ਅੱਜ ਆਪਾਂ ਦੱਸਾਂਗੇ ਜੀ ਵੀ ਜਿਹੜਾ ਆਪਾਂ ਨੇ ਪ੍ਰਾਈਸ ਲੈਣਾ ਸੂਟਾਂ ਦਾ, ਉਹ ਕਿਵੇਂ ਲੈਣਾ ਗਾ। ਦੇਖੋ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਦੀ ਮਿਹਨਤ ਲੈਣੀ ਹੈ ਜੀ, ਜਿੰਨੀ ਮਿਹਨਤ ਹੋ ਰਹੀ ਹੈਗੀ। ਅਗਰ ਤੁਸੀਂ ਕੰਮ ਡਬਲ ਲਾਈਨਸ ਦੇ ਵਿੱਚ ਕਰ ਰਹੇ ਹੋ, ਜਿੱਦਾਂ ਇਹ ਵਾਲਾ ਕੀਤਾ ਹੋਇਆ ਗਾ, ਸਲਵਾਰ 'ਤੇ ਹੈ, ਘੇਰੇ 'ਤੇ ਹੈ, ਬਾਜੂ 'ਤੇ ਹੈ, ਅਗਰ ਕਈ ਵਾਰੀ ਕਸਟਮਰ ਸ਼ਰਟ ਦੇ ਵਿੱਚ ਵੀ ਬੁੱਟੀਆਂ ਪਵਾ ਲੈਂਦਾ ਗਾ, ਤੁਸੀਂ ਇਸ ਵਰਕ ਦਾ ਘੱਟੋ ਘੱਟ ਹਜ਼ਾਰ ਰੁਪਈਆ ਵਰਕ ਦਾ ਤੁਸੀਂ ਰੱਖਣਾ ਹੈ ਜੀ, ਕਿਉਂਕਿ ਇਹਦੇ ਵਿੱਚੋਂ ਤੁਸੀਂ ਐਂ ਮੰਨ ਕੇ ਚੱਲੋ ਵੀ ਦੋ ਤੋਂ ਢਾਈ ਸੌ ਰੁਪਇਆ ਤੁਹਾਡਾ ਖਰਚ ਆਊਗਾ। ਤੁਸੀਂ ਕਦੇ ਆਪ ਸੂਟ ਰੈਡੀ ਕਰਕੇ ਦੇਖਿਓ, ਤੁਹਾਡਾ ਦੋ ਤੋਂ ਢਾਈ ਸੌ ਰੁਪਇਆ, ਕਿਉਂਕਿ ਜੇ ਤੁਸੀਂ ਨਵਾਂ ਸੂਟ ਤਿਆਰ ਕਰ ਰਹੇ ਹੋ ਤਾਂ ਤੁਹਾਨੂੰ ਥਰੈਡ ਵੀ ਲੈ ਕੇ ਆਉਣੇ ਪੈਣਗੇ, ਸੂਈਆਂ ਵੀ ਲੈ ਕੇ ਆਉਣੀਆਂ ਪੈਣਗੀਆਂ, ਟਰੇਸ ਵੀ ਲੈ ਕੇ ਆਉਣੀ ਪਊਗੀ, ਪੈਨ ਲੈ ਕੇ ਆਉਣੇ ਪੈਣਗੇ ਅਤੇ ਮੋਤੀ ਲੱਗਦੇ ਨੇ ਇਹਨਾਂ ਦੇ ਵਿੱਚ, ਉਹ ਵੀ ਲੈ ਕੇ ਆਉਣੇ ਪੈਣਗੇ ਅਤੇ ਉਹਨਾਂ ਦੇ ਉੱਪਰ ਖਰਚਾ ਹੁੰਦਾ ਗਾ। ਹੈਂਡ ਵਰਕ ਦਾ ਸਮਾਨ ਹੈ ਜਿਹੜਾ ਉਹ ਬਹੁਤ ਮਹਿੰਗਾ ਆਉਂਦਾ। ਤੁਸੀਂ ਕਦੇ ਦੁਕਾਨ ਦੇ ਉੱਪਰ ਹੈ ਨਾ ਜੋ ਵੀ ਮਟੀਰੀਅਲ ਆਉਂਦਾ, ਤੁਸੀਂ ਉੱਥੇ ਜਾ ਕੇ ਪਤਾ ਕਰਿਓ। ਇਹ ਤਾਂ ਫਿਰ ਵੀ ਮੋਤੀ ਨੇਗੇ ਅਤੇ ਇਹ ਵੀ ਬਹੁਤ ਮਹਿੰਗੇ ਆਉਂਦੇ ਨੇ ਕਿ ਤੁਸੀਂ ਦੇਖਿਓ ਅੱਸੀ ਨੱਬੇ ਰੁਪਏ ਦੇ ਇੰਨੇ ਕੁ ਮੋਤੀ ਦਿੰਦੇ ਨੇ, ਤੋਲੇ ਦੇ ਹਿਸਾਬ ਨਾਲ ਹਰ ਇੱਕ ਚੀਜ਼ ਮਿਲਦੀ ਹੈ ਜੀ, ਠੀਕ ਹੈ। ਅਤੇ ਤੁਸੀਂ ਘੱਟੋ ਘੱਟ ਪ੍ਰਾਈਸ, ਅਗਰ ਤੁਸੀਂ ਬਿਗਨਰ ਹੋਗੇ, ਤੁਹਾਡੇ ਕੰਮ ਦੇ ਵਿੱਚ ਹਜੇ ਸਫਾਈ ਘੱਟ ਹੈ, ਤਾਂ ਤੁਸੀਂ ਹਜ਼ਾਰ ਰੁਪਇਆ ਇਹਦਾ ਮਿਨੀਮਮ ਰੱਖਣਾ ਆ, ਜਿੰਨਾ ਤੁਹਾਨੂੰ ਮੈਂ ਵਰਕ ਦੱਸਿਆ ਗਾ। ਅਗਰ ਤੁਹਾਡਾ ਹੱਥ 'ਚ ਕੰਮ 'ਚ ਸਫਾਈ ਹੈਗੀ ਤਾਂ ਤੁਸੀਂ ਇਸ ਤੋਂ ਵੱਧ ਜਿੰਨਾ ਮਰਜ਼ੀ ਲੈ ਸਕਦੇ ਹੋਗੇ, ਜਿੱਥੇ ਤੱਕ ਤੁਹਾਨੂੰ ਕਸਟਮਰ ਦੇ ਰਿਹਾ, ਠੀਕ ਹੈ ਜੀ। ਅਗਰ ਆਪਾਂ ਨੇ ਮੀਨਜ਼ ਵੀ ਜ਼ਿਆਦਾ ਵੀ ਨਹੀਂ ਲੈਣੇ ਹੈਗੇ ਵੀ ਨਜਾਇਜ਼ ਪੈਸੇ ਲੈ ਲਈਏ ਆਪਾਂ, ਬਟ ਇੰਨੇ ਕੁ ਲੈਣੇ ਨੇਗੇ ਕਿ ਆਪਣਾ ਸੈਟਿਸਫਾਈ ਹੋ ਸਕੇ, ਆਪਣੀ ਮਿਹਨਤ ਮਿਲ ਸਕੇ ਅਤੇ ਜਿਹੜਾ ਆਪਣਾ ਖਰਚ ਆਉਂਦਾ ਗਾ ਉਹ ਪੂਰਾ ਹੋ ਸਕੇ ਅਤੇ ਜਿਹੜੀ ਦੋ ਤੋਂ ਤਿੰਨ ਦਿਨਾਂ ਦੀ ਮਿਹਨਤ ਹੈ ਤੁਹਾਡੀ ਸੂਟ 'ਤੇ ਕੀਤੀ ਹੋਈ ਉਹ ਪੂਰੀ ਹੋ ਸਕੇ, ਠੀਕ ਹੈ ਜੀ। ਫਿਰ ਆਉਂਦੇ ਆ ਜੀ ਆਪਾਂ ਫੁੱਲ ਸੂਟ ਹੈ ਜਿਹੜਾ ਉਹ ਆਪਾਂ ਨੇ ਪੂਰਾ ਕਰਕੇ ਦੇਣਾ। ਜਿੱਦਾਂ ਹੁਣ ਕੋਈ ਵੀ ਕਸਟਮਰ ਆਗਾ ਹੈ ਨਾ, ਉਹ ਆਪਾਂ ਨੂੰ ਕਹਿ ਦਿੰਦਾ ਜੀ ਵੀ ਤੁਸੀਂ ਆਪਣਾ ਸਟੱਫ ਵੀ ਲੈ ਲਓ, ਦੁਪੱਟਾ ਵੀ ਰੈਡੀ ਕਰਕੇ ਦੇ ਦਿਓ ਅਤੇ ਉਹ ਸਾਰਾ ਸੂਟ ਤੁਸੀਂ ਸਾਨੂੰ ਰੈਡੀ ਕਰਕੇ ਦੇ ਦਿਓ। ਤਾਂ ਉਹਦੇ ਵਿੱਚ ਤੁਸੀਂ ਨੇ ਕਿਵੇਂ ਕਰਨਾ ਗਾ, ਹੁਣ ਇਹ ਸਟੱਫ 'ਤੇ ਨਿਰਭਰ ਕਰਦਾ ਜੀ। ਤੁਸੀਂ ਵਰਕ ਦਾ ਪ੍ਰਾਈਸਿਸ ਤਾਂ ਤੁਸੀਂ ਦੇਖ ਲਏ ਵੀ ਹਜ਼ਾਰ ਤੱਕ, ਹਜ਼ਾਰ ਤੋਂ ਪੰਦਰਾਂ ਸੌ ਦੇ ਵਿੱਚ ਵਿੱਚ ਜਿਹੜਾ ਵਰਕ ਦਾ ਪ੍ਰਾਈਸ ਹੋਊਗਾ। ਤੁਸੀਂ ਹੁਣ ਉਹ ਸਟੱਫ 'ਤੇ ਨਿਰਭਰ ਕਰਦਾ ਗਾ। ਹੁਣ ਜਿਹੜੇ ਕਹਿ ਦਿੰਦੇ ਨੇ ਜੀ ਸੂਟਸ ਮਹਿੰਗੇ ਕਿਉਂ ਹੁੰਦੇ ਨੇ, ਇੱਕ ਤਾਂ ਮਿਹਨਤ ਹੁੰਦੀ ਹੈ ਜੀ, ਤਿੰਨ ਤੋਂ ਦੋ ਤੋਂ ਤਿੰਨ ਦਿਨਾਂ ਦੀ ਮਿਹਨਤ ਹੁੰਦੀ ਹੈਗੀ। ਫਿਰ ਵੀ ਤੁਸੀਂ ਐਂ ਮੰਨ ਕੇ ਚਲੋ ਵੀ ਦਿਹਾੜੀ ਬੰਦੇ ਨੂੰ ਪੈਂਦੀ ਨਹੀਂ ਦੋ ਜਾਂ ਤਿੰਨ ਸੌ ਰੁਪਈਆ ਦਿਨ ਦਾ ਮਸਾਂ ਬਣਦਾ, ਅਗਰ ਆਪਾਂ ਤਿੰਨ ਦਿਨਾਂ ਦੇ ਵਿੱਚ ਇੱਕ ਸੂਟ ਰੈਡੀ ਕਰਦੇ ਹਾਂ, ਠੀਕ ਹੈ, ਉਹ ਵੀ ਆਪਣਾ ਮੀਨਜ਼ ਵੀ ਟਾਈਮ ਕੱਢ ਕੇ।
ਅਤੇ ਉੱਪਰੋਂ ਫਿਰ ਜਦੋਂ ਆਪਾਂ ਨੂੰ ਕਸਟਮਰ ਕਹਿੰਦੇ ਨੇ ਜੀ ਇੰਨਾ ਕੋਸਟਲੀ ਕਿਉਂ ਕਿਉਂ ਹੁੰਦਾ, ਤੁਸੀਂ ਪਿਓਰ ਦਾ ਕੱਪੜਾ ਯੂਜ਼ ਕਰ ਰਹੇ ਹੋ। ਮੈਂ ਹੁਣ ਆਹ ਪਿਓਰ ਜੋਰਜਟ ਯੂਜ਼ ਕਰ ਰਹੀ ਹਾਂ, ਘੱਟੋ ਘੱਟ ਸਾਢੇ ਸੱਤ ਸੌ ਰੁਪਏ ਦਾ ਇਹ ਪਲੇਨ ਸੂਟ ਆਉਂਦਾ ਹੈ ਜੀ। ਇਹ ਤਾਂ ਹਜੇ ਵਾਈਟ ਹੈਗਾ, ਜੇ ਕਸਟਮਰ ਨੇ ਡਾਈ ਕਰਵਾ ਕੇ ਕਹਿਤਾ ਮੈਨੂੰ ਆਹ ਕਲਰ ਚਾਹੀਦਾ, ਜੋਰਜਟ ਦੇ ਵਿੱਚ ਸੈਮੀ ਦੇ ਵਿੱਚ ਕਲਰ ਮਿਲ ਜਾਂਦੇ ਨੇਗੇ, ਬਟ ਜਿਹੜੀ ਪਿਓਰ ਜੋਰਜਟ ਹੁੰਦੀ ਹੈਗੀ ਉਹਦੇ ਵਿੱਚ ਕਲਰ ਸਾਰੇ ਡਾਈ ਕਰਾਉਣੇ ਪੈਂਦੇ ਨੇ। ਹੁਣ ਤੁਸੀਂ ਐਂ ਮੰਨ ਕੇ ਚੱਲੋ ਗਿਆਰਾਂ ਬਾਰਾਂ ਸੌ ਦਾ ਪਲੇਨ ਸੂਟ ਸੂਟ ਹੋਊਗਾ ਅਤੇ ਉਹਦੇ ਉੱਪਰ ਆਪਾਂ ਵਰਕ ਕਰਾਂਗੇ, ਫਿਰ ਆਪਾਂ ਨੂੰ ਦੁਪੱਟਾ ਵੀ ਵਧੀਆ ਚਾਹੀਦਾ ਹੈ ਜੀ। ਦੁਪੱਟਾ ਆਪਾਂ ਨੂੰ ਚਾਹੀਦਾ ਗਾ ਦੋ ਢਾਈ ਸੌ ਰੁਪਏ ਦਾ ਦੁਪੱਟਾ ਹੁੰਦਾ, ਸੌ ਡੇਢ ਸੌ ਰੁਪਇਆ ਡਾਈ ਵਾਲਾ ਲੈ ਜਾਂਦਾ, ਕਿਉਂਕਿ ਆਪਾਂ ਟਾਈ ਡਾਈ ਕਰਾਉਣਾ ਹੁੰਦਾ, ਅਤੇ ਉੱਪਰ ਸੌ ਦੋ ਸੌ ਦੀ ਉਹਦੇ ਲੈਸ ਲੱਗ ਜਾਂਦੀ ਹੈ। ਛੇ ਸੌ ਤੋਂ ਲੈ ਕੇ ਸੱਤ ਸੌ ਦੇ ਵਿੱਚ ਆਪਾਂ ਨੂੰ ਦੁਪੱਟਾ ਰੈਡੀ ਹੁੰਦਾ ਗਾ, ਠੀਕ ਹੈ ਜੀ। ਅਤੇ ਫਿਰ ਆਪਾਂ ਜਦੋਂ ਆਪ ਖੁਦ ਕਰਵਾਉਂਦੇ ਆਂਗੇ, ਤੁਹਾਨੂੰ ਟੋਟਲ ਸਾਰੇ ਸੂਟ ਦਾ ਪ੍ਰਾਈਸ ਦੱਸਿਆ ਜਾਂਦਾ ਗਾ ਵੀ ਇੰਨਾ ਹੁੰਦਾ ਗਾ, ਬਟ ਤੁਸੀਂ ਕਹਿੰਦੇ ਹੋ ਜੀ ਇੰਨਾ ਮਹਿੰਗਾ ਕਿਉਂ ਹੁੰਦਾ ਗਾ। ਤੁਸੀਂ ਕਦੇ ਵੀ ਸੂਟ ਆਪ ਰੈਡੀ ਕਰਕੇ ਦੇਖਿਓ, ਪਹਿਲਾਂ ਸਟੱਫ ਲਿਆਇਓ ਅਤੇ ਫਿਰ ਉਹਦੇ ਉੱਪਰ ਵਰਕ ਕਰਵਾਇਓ, ਠੀਕ ਹੈ ਜੀ। ਵਰਕ ਦੇ ਪੈਸੇ ਉਹਨੂੰ ਐਡ ਕਰਿਓ, ਪਹਿਲਾਂ ਸੂਟ ਦੇ ਪੈਸੇ ਐਡ ਕਰਿਓ, ਫਿਰ ਵਰਕ ਦੇ ਪੈਸੇ ਐਡ ਕਰਿਓ, ਫਿਰ ਉਹਦੀ ਸਟਿਚਿੰਗ ਦੇ ਪੈਸੇ ਐਡ ਕਰਿਓ, ਫਿਰ ਤੁਸੀਂ ਦੁਪੱਟੇ 'ਤੇ ਜਿੰਨੇ ਲਾਏ ਨੇ, ਜਿੰਨੇ ਦਾ ਦੁਪੱਟਾ ਲੈ ਕੇ ਆਏ ਹੋ, ਡਾਈ ਲੈ ਕੇ ਆਏ ਹੋ, ਉਹਦੇ 'ਤੇ ਲੈਸ ਲਾਈ ਆ, ਉਹਨੂੰ ਐਡ ਕਰਿਓ। ਘੱਟੋ ਘੱਟ ਸਾਰੇ ਕਾਸੇ ਦਾ ਲਗਾ ਕੇ ਤੁਸੀਂ ਤਿੰਨ ਹਜ਼ਾਰ ਤੋਂ ਪੈਂਤੀ ਸੌ ਤੋਂ ਥੱਲੇ ਨੀਡਲ ਵਰਕ ਦੇ ਵਿੱਚ ਜਾਂ ਫਿਰ ਜੋ ਵੀ ਜੇ ਤੁਸੀਂ ਹੈਂਡ ਵਰਕ ਦਾ ਸੂਟ ਹੈਗਾ ਉਹ ਰੈਡੀ ਨਹੀਂ ਕਰਵਾ ਸਕਦੇ। ਜਿੱਥੇ ਮਰਜ਼ੀ ਤੁਸੀਂ ਉਹਨੂੰ ਬਚਾਅ ਕਰ ਲਿਓ ਵੀ ਮੈਂ ਇੱਥੋਂ ਪੈਸੇ ਬਚਾ ਲਾਂ, ਇੱਥੋਂ ਪੈਸੇ ਬਚਾ ਲਾਂ, ਬਟ ਤੁਸੀਂ ਨਹੀਂ ਬਚਾ ਸਕਦੇ, ਕਿਉਂਕਿ ਸੂਟ ਇਹ ਕੱਪੜੇ ਦੇ ਹਿਸਾਬ ਨਾਲ ਹੁੰਦੇ ਨੇ। ਹੁਣ ਤੁਸੀਂ ਬਰਬਰੀ ਆ ਰਿਹਾ ਹੈਗਾ ਅਤੇ ਔਰਗੈਂਜ਼ਾ, ਵਿਸਕੋਸ ਔਰਗੈਂਜ਼ਾ, ਠੀਕ ਹੈ ਜੀ, ਜਿਹੜੇ ਮੋਸਟਲੀ ਮੈਂ ਯੂਜ਼ ਕਰ ਰਹੀ ਹਾਂ, ਸ਼ਿਮਰ ਆਗਾ, ਇਹਨਾਂ ਦਾ ਪਲੇਨ ਸਟੱਫ ਹੀ ਇਹਨਾਂ ਦਾ ਪੰਜ ਸੌ ਤੋਂ ਸਟਾਰਟਿੰਗ ਹੁੰਦੀ ਹੈਗੀ, ਦੋ ਢਾਈ ਸੌ ਵਾਲਾ ਤਾਂ ਸਟੱਫ ਹੀ ਹੈ ਨਹੀਂ ਕੋਈ। ਹੁਣ ਸੈਮੀ ਦੇ ਵਿੱਚ ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ ਤੱਕ ਮਿਲ ਹੀ ਜਾਂਦੇ ਨੇ। ਬਟ ਹੁਣ ਤੁਸੀਂ ਅਗਰ ਇੰਨਾ ਮਹਿੰਗਾ ਸਟੱਫ ਦੇ ਉੱਪਰ ਵਰਕ ਕਰਵਾ ਰਹੇ ਹੋਗੇ ਤਾਂ ਤੁਸੀਂ ਮੀਨਜ਼ ਵੀ ਕੋ ਕੋਸ਼ਿਸ਼ ਕਰਿਆ ਕਰੋ ਵੀ ਕੱਪੜਾ ਵੀ ਵਧੀਆ ਲਈਏ, ਠੀਕ ਹੈ। ਇਸ ਕਰਕੇ ਜਿਹੜੇ ਸੂਟਸ ਨੇਗੇ ਉਹ ਮਹਿੰਗੇ ਹੁੰਦੇ ਨੇ ਜੀ। ਜਿਹੜੇ ਕਹਿੰਦੇ ਨੇ ਕਿ ਸੂਟਸ ਮਹਿੰਗੇ ਕਿਉਂ ਹੁੰਦੇ ਨੇਗੇ, ਉਹ ਇੱਕ ਵਾਰੀ ਆਪਣਾ ਸੂਟ ਆਪਦੇ ਹੱਥੀਂ ਰੈਡੀ ਕਰਕੇ ਦੇਖਿਓ ਤੁਸੀਂ ਵੀ ਤੁਹਾਨੂੰ ਕੀ ਲੱਗਦਾ ਗਾ ਵੀ ਇੰਨਾ ਪ੍ਰਾਈਸ ਇਹਨਾਂ ਦਾ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ। ਜਦੋਂ ਮੈਂ ਬੁਟੀਕ ਦਾ ਕੰਮ ਨਹੀਂ ਸੀ ਕਰਦੀ ਹੁੰਦੀ ਤਾਂ ਮੈਨੂੰ ਵੀ ਐਂ ਲੱਗਦਾ ਹੁੰਦਾ ਸੀ ਕਿ ਇੰਨੇ ਮਹਿੰਗੇ ਸੂਟ ਕਿਉਂ ਨੇ, ਬਟ ਜਦੋਂ ਹੁਣ ਖੁਦ ਰੈਡੀ ਕਰਦੀ ਹਾਂ, ਇੱਕ ਇੱਕ ਸੂਟ, ਇੱਕ ਇੱਕ ਚੀਜ਼ ਆਪਣੇ ਹੱਥੀਂ ਜਾਂਦੀ ਆ, ਤਾਂ ਵੀ ਐਂ ਲੱਗਦਾ ਗਾ ਵੀ ਇੰਨਾ ਮੀਨਜ਼ ਵੀ ਉਹ ਸੈਟਿਸਫੈਕਸ਼ਨ ਜਿਹੀ ਨਹੀਂ ਮਿਲਦੀ ਹੈਗੀ ਵੀ ਹਾਂ ਸੂਟ ਦਾ ਆਪਾਂ ਨੂੰ ਸਹੀ ਪ੍ਰਾਈਸ ਮਿਲ ਰਿਹਾ। ਬਹੁਤ ਹੁੰਦੇ ਨੇ ਜਿਨ੍ਹਾਂ ਨੂੰ ਨੌਲੇਜ ਹੁੰਦੀ ਹੈਗੀ ਵੀ ਹਾਂ ਹੈਂਡ ਵਰਕ ਦੇ ਵਿੱਚ ਮਿਹਨਤ ਲੱਗਦੀ ਆ, ਉਹ ਬਿਨਾਂ ਪੁੱਛੇ ਪੈਸੇ ਦਿੰਦੇ ਨੇ, ਠੀਕ ਹੈ ਜੀ। ਉਹ ਇੱਕ ਵਾਰਾਂ ਦੇ ਵਿੱਚ ਕਹਿ ਦਿੰਦੇ ਨੇ ਜੀ ਹਾਂਜੀ ਸਾਡਾ ਸੂਟ ਹੈ ਰੈਡੀ ਕਰ ਦਿਓ। ਬਹੁਤ ਭੈਣਾਂ ਜਿਹੜੀਆਂ ਆਪਾਂ ਨੂੰ ਇੰਸਟਾਗ੍ਰਾਮ 'ਤੇ ਵੀ ਮਿਲਦੀਆਂ ਨੇਗੀਆਂ, ਉਹ ਵੀ ਜਿਹੜੀਆਂ ਲੋਕਲ ਵੀ ਕਹਿ ਦਿੰਦੇ ਨੇ ਜੀ ਇੰਨੇ ਪੈਸੇ ਕਿਉਂ ਲੈਂਦੇ ਹੋ ਤੁਸੀਂ, ਇਹ ਆ ਵੋ ਆ। ਬਟ ਜਦੋਂ ਮਿਹਨਤ ਬੰਦਾ ਆਪ ਕਰਦਾ ਜੀ ਉਦੋਂ ਪਤਾ ਲੱਗਦਾ ਗਾ। ਫਿਰ ਜੇ ਉਹਨਾਂ ਨੂੰ ਕਹਿ ਦਈਏ ਵੀ ਤੁਸੀਂ ਸਾਨੂੰ ਕਰਕੇ ਦੇ ਦਿਓ, ਫਿਰ ਅਗਲਾ ਜਦੋਂ ਪੈਸੇ ਸਾਹਮਣੇ ਵਾਲਾ ਮੰਗਦਾ ਫਿਰ ਪਤਾ ਲੱਗਦਾ ਵੀ ਹਾਂ ਇੰਨੇ ਪੈਸੇ ਅਸੀਂ ਕਿਉਂ ਮੰਗੇ।
ਕੋਈ ਵੀ ਹੈਗਾ, ਮੀਨਸ ਵੀ ਫਰੀ ਦੇ ਵਿੱਚ ਕੋਈ ਨਹੀਂ ਕਰਕੇ ਦਿੰਦਾ ਹੁੰਦਾ, ਹਰੇਕ ਦੀ ਮਿਹਨਤ ਹੁੰਦੀ ਹੈਗੀ। ਇਸ ਕਰਕੇ ਆਪਾਂ ਇੰਨਾ ਵੀ ਨਹੀਂ ਵੀ ਨਜਾਇਜ਼ ਵੀ ਨਹੀਂ ਕਿਸੇ ਤੋਂ ਲੈਣੇ ਹੈਗੇ ਪੈਸੇ ਵੀ ਆਪਾਂ ਵੈਸੇ ਊਂ ਲੁੱਟੀ ਜਾਈਏ, ਹੈ ਨਾ। ਬਟ ਆਪਣੀ ਮਿਹਨਤ ਜ਼ਰੂਰ ਲਿਆ ਕਰੋ, ਕਿਉਂਕਿ ਹਰੇਕ ਸੂਟ ਦੇ ਉੱਪਰ ਦੋ ਢਾਈ ਸੌ ਰੁਪਇਆ ਖਰਚਾ ਆਰਾਮ ਨਾਲ ਆਉਂਦਾ ਹੀ ਆਉਂਦਾ ਹੈ ਜੀ। ਜੇ ਪੰਜ ਰੁਪਏ ਦੀ ਗੁੱਟੀ ਹੋਈ ਹੈ ਚਾਹੇ, ਬਟ ਫੇਰ ਵੀ ਇਹ ਆਪਣੀ ਅਣਗਿਣਤ ਲੱਗ ਜਾਂਦੀਆਂ ਨੇ। ਕਈ ਵਾਰ ਤਾਂ ਦੋ ਦੋ ਤਿੰਨ ਤਿੰਨ ਡੱਬੇ ਨੇ ਜਿਹੜੇ ਉਹ ਫਿਨਿਸ਼ ਹੋ ਜਾਂਦੇ ਨੇ, ਜਦੋਂ ਆਪਾਂ ਥੋੜ੍ਹਾ ਜਿਹਾ ਬਰੀਕੀ ਦੇ ਨਾਲ ਕੰਮ ਕਰਨ ਲੱਗ ਜਾਂਦੇ ਹਾਂ, ਠੀਕ ਹੈ। ਅਤੇ ਕੰਮ ਵੱਧ ਵੀ ਜਾਂਦਾ ਗਾ, ਬਾਹਾਂ 'ਤੇ ਵੀ ਹੋ ਜਾਂਦਾ, ਸਲਵਾਰ 'ਤੇ ਹੋ ਜਾਂਦਾ, ਲਾਈਨਾਂ ਵੀ ਡਬਲ ਡਬਲ ਹੋ ਜਾਂਦੀਆਂ ਨੇ, ਫਿਰ ਵਿੱਚ ਵਿੱਚ ਵੀ ਬੁੱਟੀਆਂ ਪਵਾਉਣੀਆਂ ਨੇ। ਕਿਉਂਕਿ ਇਹ ਜਿਹੜੇ ਮੀਨਸ ਵੀ ਫਲਾਵਰ ਨੇ, ਕੋਈ ਇਹ ਤਾਂ ਹੈ ਨਹੀਂ ਵੀ ਇੱਕ ਦੋ ਮਿੰਟ 'ਚ ਬਣ ਜਾਂਦੇ ਨੇ। ਹਰੇਕ ਫਲਾਵਰ ਨੂੰ ਬਣਨ ਨੂੰ ਦਸ ਤੋਂ ਪੰਦਰਾਂ ਮਿੰਟ ਲੱਗਦੇ ਨੇ, ਜਦੋਂ ਆਪਾਂ ਫਿਨਿਸ਼ਿੰਗ ਦੇ ਨਾਲ ਬਣਾਉਂਦੇ ਹਾਂ, ਠੀਕ ਹੈ ਜੀ। ਇਸ ਕਰਕੇ ਜਿਹੜੇ ਤੁਸੀਂ ਪ੍ਰਾਈਸਿਸ ਰੱਖਣੇ ਨੇਗੇ, ਉਹ ਆਪਦੀ ਮਿਹਨਤ ਦੇ ਨਾਲ ਪਹਿਲਾਂ ਤੁਸੀਂ ਸਟੱਫ ਦੇਖਣਾ ਗਾ ਵੀ ਸਾਡਾ ਸਟੱਫ ਕਿੰਨਾ ਗਾ, ਠੀਕ ਹੈ। ਵਰਕ ਦਾ ਪ੍ਰਾਈਸ ਤੁਸੀਂ ਘੱਟੋ ਘੱਟ ਲਿਆ ਕਰੋ ਜੀ। ਨੋਰਮਲ ਦੇ ਤੁਸੀਂ ਦੇਖਣਾ, ਅਗਰ ਕੋਈ ਹਲਕਾ ਡਿਜ਼ਾਈਨ ਆ ਤਾਂ ਤੁਸੀਂ ਤਿੰਨ ਸੌ ਤੋਂ ਚਾਰ ਸੌ ਤੋਂ ਸਟਾਰਟ ਕਰ ਸਕਦੇ ਹੋਗੇ, ਠੀਕ ਹੈ। ਅਗਰ ਤੁਸੀਂ ਥੋੜ੍ਹਾ ਹੈਵੀ ਜਾਂਦਾ, ਸੱਤ ਅੱਠ ਸੌ ਤੱਕ ਜਾ ਸਕਦਾ ਗਾ, ਅਤੇ ਅਗਰ ਤੁਹਾਡਾ ਜ਼ਿਆਦਾ ਹੈਵੀ ਹੈ ਤਾਂ ਤੁਸੀਂ ਹਜ਼ਾਰ ਤੋਂ ਪੰਦਰਾਂ ਸੌ ਤੱਕ ਆ ਜਿਹੜਾ ਵਰਕ ਦਾ ਉਹ ਪ੍ਰਾਈਸ ਲੈ ਸਕਦੇ ਹੋ, ਠੀਕ ਹੈ ਜੀ। ਅਗਰ ਕਿਸੇ ਨੂੰ ਹੋਰ ਵੀ ਕੋਈ ਦਿੱਕਤ ਆਉਂਦੀ ਹੈਗੀ ਤਾਂ ਤੁਸੀਂ ਪਹਿਲਾਂ ਆਪਦਾ ਖਰਚਾ ਕੱਢ ਲਿਆ ਕਰੋ ਵੀ ਮੇਰਾ ਇਹਦੇ ਉੱਪਰ ਇੰਨਾ ਖਰਚਾ ਆਇਆ ਗਾ। ਖਰਚੇ ਦੇ ਵਿੱਚ ਤੁਸੀਂ ਆਪਦੀ ਮਿਹਨਤ ਜੋ ਜੋੜਨੀ ਹੈ, ਉਹ ਤੁਸੀਂ ਆਪਦੇ ਹਿਸਾਬ ਨਾਲ ਜੋੜਨੀ ਹੈ ਵੀ ਮੈਂ ਕਿੰਨੀ ਇਹਦੇ ਵਿੱਚ ਕਰ ਸਕਦੀ ਹਾਂ। ਬਾਕੀ ਆਪਣੇ ਏਰੀਏ ਦੇ ਹਿਸਾਬ ਨਾਲ ਹੁੰਦਾ ਜੀ, ਕੋਈ ਕੋਈ ਵਧੀਆ ਪ੍ਰਾਈਸ ਦੇ ਰਹੇ ਹੁੰਦੇ ਨੇ ਏਰੀਏ ਦੇ ਹਿਸਾਬ ਨਾਲ। ਸ਼ਹਿਰਾਂ ਦੇ ਵਿੱਚ ਵਧੀਆ ਪ੍ਰਾਈਸ ਮਿਲ ਜਾਂਦੇ ਨੇ, ਪਿੰਡਾਂ ਦੇ ਵਿੱਚ ਘੱਟ ਦਿੰਦੇ ਨੇਗੇ। ਇਸ ਕਰਕੇ ਸਾਰਿਆਂ ਨੇ ਅਗਰ ਤੁਸੀਂ ਕੋਈ ਵੀ ਕੰਮ ਕਰਨਾ ਗਾ ਤਾਂ ਤੁਸੀਂ ਉਹਦਾ ਇੱਕ ਔਰਾ ਬਣਾ ਕੇ ਰੱਖਣਾ ਗਾ, ਆਪਣੇ ਪ੍ਰਾਈਸ ਦੇ ਨਾਲ ਕੰਪਰੋਮਾਈਜ਼ ਨਹੀਂ ਕਰਨਾ ਹੈਗਾ, ਕਿਉਂਕਿ ਆਪਾਂ ਹਰੇਕ ਮਿਹਨਤ ਕਰਦੇ ਹਾਂ, ਟਾਈਮ ਕੱਢਦੇ ਆਂਗੇ, ਠੀਕ ਹੈ। ਕਿਸੇ ਨੂੰ ਫ੍ਰੀ 'ਚ ਕਰਕੇ ਤਾਂ ਆਪਾਂ ਦੇਣਾ ਕੀ ਹੈਗਾ, ਬਟ ਆਪਣੇ ਪ੍ਰਾਈਸ ਦਾ ਵੀ ਤੁਸੀਂ ਇੱਕ ਸਟੈਂਡ ਰੱਖਣਾ ਗਾ। ਪ੍ਰਾਈਸ ਘੱਟ ਕਰੋਗੇ ਤਾਂ ਉਹ ਚਾਰ ਨੂੰ ਜਾ ਕੇ ਦੱਸੂ, ਤੁਹਾਡੇ ਤੋਂ ਜਿਹੜਾ ਹੁਣ ਦੁਬਾਰਾ ਆਊਗਾ ਕੋਈ, ਉਹ ਤੁਹਾਡੇ ਤੋਂ ਉਸ ਤੋਂ ਵੀ ਘੱਟ ਪ੍ਰਾਈਸ ਕਹੂਗਾ। ਇੱਦਾਂ ਕੰਪਰੋਮਾਈਜ਼ ਨਹੀਂ ਕਰਨਾ। ਅਗਰ ਤੁਹਾਡੇ ਕੰਮ ਦੇ ਵਿੱਚ ਕੁਆਲਿਟੀ ਹੈਗੀ ਹੈਗੀ ਤਾਂ ਤੁਸੀਂ ਆਪਣੇ ਸਟੈਂਡ 'ਤੇ ਰਹਿਣਾ। ਜਿਨ੍ਹਾਂ ਨੇ ਕਰਵਾਉਣਾ ਉਹਨਾਂ ਨੇ ਕਰਵਾ ਹੀ ਲੈਣਾ, ਜਿਨ੍ਹਾਂ ਨੇ ਨਹੀਂ ਕਰਵਾਉਣਾ ਉਹੀ ਪ੍ਰਾਈਸ ਦਾ ਕੰਪੈਰੀਜ਼ਨ ਕਰਦੇ ਨੇਗੇ ਆ ਕੇ। ਅਦਰਵਾਈਜ਼ ਜਿਨ੍ਹਾਂ ਨੇ ਕਰਵਾਉਣਾ ਗਾ ਉਹ ਇੱਕ ਜਾਂ ਦੋ ਵਾਰਾਂ ਦੇ ਵਿੱਚ ਸੂਟ ਕਨਫਰਮ ਕਰ ਦਿੰਦੇ ਨੇ ਵੀ ਸਾਡਾ ਸੂਟ ਬਣਾ ਦਿਓ। ਇਸ ਕਰਕੇ ਤੁਸੀਂ ਨੇ ਜਿਹੜੇ ਵੀ ਪ੍ਰਾਈਸ ਬਣਾਉਣੇ ਨੇਗੇ, ਉਹ ਆਪਦੇ ਕੱਪੜੇ ਦੇ ਹਿਸਾਬ ਦੇ ਨਾਲ, ਆਪਦੀ ਮਿਹਨਤ ਦੇ ਹਿਸਾਬ ਦੇ ਨਾਲ, ਆਪਦੇ ਖਰਚੇ ਦੇ ਹਿਸਾਬ ਨਾਲ ਸਾਰੇ ਤੁਸੀਂ ਜੋੜ ਕੇ ਆਪਦੀ ਮਿਹਨਤ ਲੈਣੀ ਹੈ ਜੀ। ਅਤੇ ਹੋਰ ਵੀਡੀਓਜ਼ ਦੇ ਦੇਖਣ ਲਈ ਤੁਸੀਂ ਆਪਣਾ ਚੈਨਲ ਆ ਜਿਹੜਾ ਉਹ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। Thank you ਜੀ।